ਮੈਂ ਹਾਂ ਮਨੀਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ Punjab Tak। ਆਪਾਂ ਗੱਲ ਕਰਾਂਗੇ Taran Tarn ਦੇ ਕਸਬਾ ਵਲਟੋਹਾ ਦੇ ਵਿੱਚ ਹੋਈ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ, ਜਿੱਥੇ ਗੁਆਂਢੀਆਂ ਵੱਲੋਂ ਇੱਕ ਔਰਤ ਨੂੰ ਜਿਹੜਾ ਕੁੱਟਿਆ ਗਿਆ, ਉਸ ਤੋਂ ਬਾਅਦ ਉਸ ਦੇ ਕੱਪੜੇ ਫਾੜੇ ਗਏ ਤੇ ਉਸ ਦੇ ਨੰਗੇ ਹੋਣ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਚ ਆਉਂਦੀ ਹੈ, ਪਰਚਾ ਦਰਜ ਕੀਤਾ ਜਾਂਦਾ ਹੈ। ਪੰਜ ਅਕਿਊਜ਼ਡ ਇਸ 'ਚ ਬਣਾਏ ਜਾਂਦੇ ਨੇ, ਜਿਨ੍ਹਾਂ ਤੋਂ ਚਾਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇੱਕ ਫਰਾਰ ਹੈ। ਅੱਜ Taran Tarn ਦੇ ਐਸਐਸਪੀ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਹਨਾਂ ਚੋਂ ਚਾਰ ਅਕਿਊਜ਼ਡ ਫੜ ਲਿੱਤੇ ਗਏ ਨੇ ਤੇ ਇੱਕ ਆਰੋਪੀ ਫਰਾਰ ਹੈ। ਮਾਮਲਾ ਕੀ ਸੀ, ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਉਹ ਸਾਰਾ ਵਿਸਤਾਰ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਪੀੜਤਾ ਨਾਲ ਜਦੋਂ ਆਪਾਂ ਗੱਲ ਕੀਤੀ, ਪੀੜਤਾ ਨੇ ਦੱਸਿਆ ਕਿ ਉਹਦੇ ਗੁਆਂਢ 'ਚ ਰਹਿਣ ਵਾਲੀ ਇੱਕ ਯੁਵਤੀ ਨਾਲ ਜਿਹੜਾ ਹੈ, ਉਹਨਾਂ ਦੇ ਬੇਟੇ ਨੇ ਇੱਕ ਮਹੀਨਾ ਪਹਿਲੇ ਕੋਰਟ 'ਚ ਮੈਰਿਜ ਕੀਤੀ ਸੀ। ਇਸੇ ਗੱਲ ਦੀ ਰੰਜਿਸ਼ ਕੁੜੀ ਦਾ ਪਰਿਵਾਰ ਰੱਖਦਾ ਸੀ। ਉਸੇ ਰੰਜਿਸ਼ ਨੂੰ ਲੈਂਦਿਆਂ ਉਹਨਾਂ ਦੀ ਕੁੜੀ ਦੀ ਮਾਂ ਤੇ ਉਹਦੇ ਭਰਾ ਆਪਣੇ ਕੁਝ ਦੋ ਸਾਥੀਆਂ ਦੇ ਨਾਲ ਉਹਦੇ ਘਰ ਆਉਂਦੇ ਨੇ, ਦਰਵਾਜ਼ਾ ਖੜਕਾਉਂਦੇ ਨੇ। ਜਦੋਂ ਬਾਹਰ ਆਉਂਦੀ ਹੈ, ਉਸ ਤੋਂ ਬਾਅਦ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ, ਉਹਦੇ ਕੱਪੜੇ ਫਾੜੇ ਜਾਂਦੇ ਨੇ। ਕੱਪੜੇ ਫਾੜਨ ਤੋਂ ਬਾਅਦ ਉਹਨੂੰ ਜਿਹੜਾ ਨੰਗਿਆ ਪਿੰਡ 'ਚ ਘੁਮਾਇਆ ਜਾਂਦਾ ਤੇ ਜਿਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ। ਫਿਲਹਾਲ ਜਦੋਂ ਪੀੜਤਾ ਇਸ ਮਾਮਲੇ 'ਚ ਸੰਬੰਧਿਤ ਥਾਣੇ ਨਾਲ ਸੰਪਰਕ ਕਰਦੀ ਹੈ ਤੇ ਪੁਲਿਸ ਇਸ ਮਾਮਲੇ 'ਚ ਕੇਸ ਦਰਜ ਕਰਦੀ ਹੈ ਤੇ ਪੰਜ ਅਕਿਊਜ਼ਡ ਬਣਾਉਂਦੀ ਹੈ, ਜਿਹਦੇ ਮੁਤਾਬਿਕ ਪੀੜਤਾ ਮੁਤਾਬਿਕ ਜਿਨ੍ਹਾਂ ਨੇ ਉਹਨਾਂ ਨੂੰ ਕੁੱਟਿਆ, ਉਹਨਾਂ 'ਚ ਇੱਕ ਮਹਿਲਾ ਨਾਲ ਸ਼ਾਮਿਲ ਹੈ। ਫਿਲਹਾਲ ਐਸਐਸਪੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸਾਰੇ ਮਾਮਲੇ ਦਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ, ਐਸਐਸਪੀ ਅਸ਼ਵਨੀ ਕਪੂਰ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਚਾਰ ਆਰੋਪੀ ਗ੍ਰਿਫਤਾਰ ਕਰ ਲਿੱਤੇ ਗਏ ਨੇ, ਇੱਕ ਦੀ ਤਲਾਸ਼ ਹਜੇ ਤੱਕ ਜਾਰੀ ਹੈ।
ਲਵ ਮੈਰਿਜ ਕੀਤੀ ਸੀ ਕਿਸੇ ਦੀ ਬੇਟੀ ਦੇ ਨਾਲ ਔਰ ਉਹ ਲੇਡੀ ਜਿਨ੍ਹਾਂ ਦੀ ਬੇਟੀ ਸੀਗੀ, ਉਹ ਆਪਣੇ ਦੋ ਬੇਟਿਆਂ ਦੇ ਨਾਲ ਤੇ ਦੋ ਅਣਪਛਾਤੇ ਬੰਦਿਆਂ ਦੇ ਨਾਲ ਇਹਨਾਂ ਨੂੰ ਲਾਂਭਾ ਜਿਹਾ ਦੇਣ ਜਾਂਦੀ ਆ ਔਰ ਘਰੇ ਉੱਥੇ ਬਹਿਸ ਵਸਈਆ ਹੋ ਜਾਂਦਾ। ਬਹਿਸ ਵਸਈਆ ਜਿਹੜਾ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦਾ। ਹੱਥੋਂ ਪਾਈ ਦੇ ਵਿੱਚ ਜਿਹੜੀ ਆ ਉਹ ਲੇਡੀ ਦੀ ਸ਼ਰਟ ਜਿਹੜੀ ਫਟ ਜਾਂਦੀ ਹੈ ਔਰ ਉਹ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਬੇਟਾ ਹੈਗਾ, ਉਹ ਗੁਰਸ਼ਰਨ ਦੋਸ਼ੀ ਸੀਗਾ, ਉਹਨੇ ਇਹਦੀ ਵੀਡੀਓ ਬਣਾ ਲਈ ਔਰ ਵੀਡੀਓ ਬਣਾਉਣ ਤੋਂ ਬਾਅਦ ਉਦੋਂ ਤੱਕ ਇਹਨਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਕੋਈ ਵੀਡੀਓ ਬਣੀ ਹੈ। ਇਹਨਾਂ ਨੇ ਕੰਪਲੇਂਟ ਕੀਤੀ ਸੀ ਔਰ ਇਹ ਇੱਕ ਦੋ ਦਿਨ ਇਹੀ ਵੇਟ ਕਰਦੇ ਰਹੇ ਵੀ ਸ਼ਾਇਦ ਬੈਠ ਬਿਠਾ ਕੇ ਕੋਈ ਗੱਲ ਹੋ ਜੇ, ਵੀ ਬੱਚਿਆਂ ਨੇ ਜੇ ਕਰ ਲਈ ਗਲਤੀ ਤੇ ਇਹਨਾਂ 'ਚ ਵੱਡਿਆਂ ਦਾ ਕੀ ਕਸੂਰ ਹੈ, ਬਟ ਇਹਨਾਂ ਦਾ ਸਮਝੌਤਾ ਕੋਈ ਸਿਰੇ ਨਹੀਂ ਚੜ੍ਹਿਆ। ਉਸ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ ਤੇ ਉਹਨਾਂ ਨੇ ਮਹਿਸੂਸ ਕੀਤਾ ਵੀ ਹੁਣ ਪਰਚਾ ਵੀ ਦਰਜ ਹੋ ਗਿਆ, ਤਾਂ ਉਹਨਾਂ ਨੇ ਚੱਕ ਕੇ ਜਿਹੜੀ ਵੀਡੀਓ ਸੀ ਉਹ ਵਾਇਰਲ ਕਰਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਤੋਂ ਜਿੱਦਣ ਦਾ ਪਰਚਾ ਦਰਜ ਹੋਇਆ ਸੀ, ਪੁਲਿਸ ਪਾਰਟੀਜ਼ ਤਿੰਨ ਚਾਰ ਅਸੀਂ ਸਪੈਸ਼ਲ ਇਸੇ ਕੰਮ 'ਤੇ ਲਾਈਆਂ ਸੀ, ਜਿਨ੍ਹਾਂ 'ਚੋਂ ਐਸਐਚਓ ਖਾਲੜਾ ਦੀ ਜਿਹੜੀ ਪਾਰਟੀ ਸੀ ਉਹਨਾਂ ਨੂੰ ਇੱਕ ਕਾਮਯਾਬੀ ਮਿਲੀ, ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੋਂ ਸ਼ਾਇਦ ਵੇਰਕਾ ਜਾਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਇਹ ਬੱਸ ਫੜ ਕੇ ਤੇ ਜਾਣਗੇ ਔਰ ਉੱਥੋਂ ਅੱਗੇ ਸ਼ਾਇਦ ਬੰਬੇ ਬੂੰਬੇ ਨਿਕਲਣ ਦੀ ਇਹਨਾਂ ਦੀ ਤਿਆਰੀ ਸੀ। ਪਰ ਉਹਨਾਂ ਨੇ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਉੱਥੋਂ ਇੱਕ ਜਣੇ ਨੂੰ ਵੇਰਕਾ ਤੋਂ ਔਰ ਦੋ ਜਣਿਆਂ ਨੂੰ ਜਿਹੜਾ ਬੱਸ ਸਟੈਂਡ ਤੋਂ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਔਰ ਇਹ ਹਜੇ ਤੱਕ ਦੀ ਜਿਹੜੀ ਪੁੱਛਗਿੱਛ ਹੈ, ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਮਜ਼ੀਦ ਪੁੱਛਗਿੱਛ ਕਰਾਂਗੇ।